ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, sandhu badarpuria dairy farm ਵਿੱਚ ਸਵਾਗਤ ਹੈ ਜੀ ਤੁਹਾਡਾ ਸੱਜਣੋ। ਅੱਜ ਪਹੁੰਚ ਚੁੱਕੇ ਹਾਂ ਪਿੰਡ ਬਹਿੜਵਾਲ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਇਹਨੂੰ ਪੱਟੀ। ਤੇ ਦੋ ਨਗ ਲੈ ਕੇ ਆਏ ਆ, ਇੱਕ ਸੂਈ ਸਵਾਈ, ਉੱਚਾ ਬੱਚਾ ਗਿਣ ਲਓ, ਕੋਈ ਡੇਢ ਮਹੀਨੇ ਦਾ ਗਿਣ ਲਓ, ਕੋਈ ਦੋ ਦੇ ਲਾਗੇ ਬੰਨੇ, ਤੇ ਇੱਕ ਜਿਹੜੀ ਤੋਕੜ ਗੱਭਣ ਆ, ਚੈੱਕ ਪਾਸ ਗਰੰਟੀ ਨਾਲ, ਠੀਕ ਆ। ਦੋ ਮਹੀਂ ਆ, ਦੋਵੇਂ ਚੰਗੀਆਂ ਨੀਲੀ ਦੇ ਵਿੱਚ। ਜੇ ਮੁੱਲ ਵਾਲਾ ਹਿਸਾਬ ਲਾਈਏ ਤਾਂ ਮੁੱਲ ਬਿਲਕੁਲ ਸਸਤੇ ਤੇ ਜਾਇਜ਼ ਕਰਤੇ ਅੱਜ ਦੇ, ਠੀਕ ਆ ਜੀ। ਵੀਡੀਓ ਦੇ ਵਿੱਚ ਤੁਹਾਨੂੰ ਸਾਰੀ ਡਿਟੇਲ ਲੈ ਕੇ ਦਿੰਨੇ ਆ। ਉਹ ਤੋਂ ਪਹਿਲਾਂ ਰਿਕੁਐਸਟ ਕਰਦੇ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ, ਬੈਲ ਆਈਕਨ ਨੂੰ ਆਲ ਸੈੱਟ ਕਰਨਾ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਜਲਦੀ ਮਿਲ ਸਕੇ। ਆਸ ਕਰਦੇ ਹਾਂ ਕਿ ਜੋ ਵੀ ਇਸ ਚੈਨਲ ਦੇ ਨਾਲ ਜੁੜੇ ਨੇ ਸਾਰੇ ਹੀ ਚੜ੍ਹਦੀ ਕਲਾ ਤੇ ਤੰਦਰੁਸਤੀ 'ਚ ਹੋਵੋਗੇ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਹੋਰ ਵੀ ਕਿਸੇ ਵੀਰ ਦਾ ਫਾਇਦਾ ਹੋ ਜੇ। ਤੇ ਆਪਣੀ ਦੋ ਟਾਈਮ ਨਰਖ ਪਰਖ ਕਰਕੇ ਚੋ ਕੇ ਟਿੱਪ ਕੇ ਤਸੱਲੀ ਕਰਕੇ ਲੈ ਕੇ ਜਾਇਆ ਕਰੋ। ਪੈਸੇ ਲਾਉਣੇ ਆ, ਤੁਹਾਡਾ ਫਰਜ਼ ਬਣਦਾ ਹੈ। ਤੇ ਆਓ ਲਈਏ ਵਧੇਰੇ ਜਾਣਕਾਰੀ, ਪੁੱਛੀਏ ਸੂਆ ਕਿੰਨਵਾਂ, ਕੀ ਦੁੱਧ ਬਾਅਦ, ਕੀ ਮੁੱਲ ਆ। ਲਓ ਜੀ, ਲਈਏ ਵਧੇਰੇ ਜਾਣਕਾਰੀ। ਹੋਰ ਜੀ ਬਾਊ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਆ?
ਵਧੀਆ ਵਧੀਆ।
ਤੇ ਪਿੰਡ?
ਪਿੰਡ ਬਹਿੜਵਾਲ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਠੀਕ ਆ, ਕਿੰਦੇ ਫਾਰਮ ਤੇ ਪਹੁੰਚ ਚੁੱਕੇ ਆ?
sandhu badarpuria dairy farm.
ਠੀਕ ਹੈ ਜੀ। ਤੇ ਕੀ ਡਿਟੇਲ ਅੱਜ ਦੀ ਮੱਝਾਂ ਦੀ? ਦੋ ਆ ਫਿਰ?
ਹਾਂਜੀ, ਦੋ।
ਇੱਕ ਤੋਕੜ ਗੱਭਣ।
ਹਾਂਜੀ।
ਤੇ ਇੱਕ ਸੂਈ ਜਿਹੜੀ ਮਤਲਬ ਉੱਚੇ ਬੱਚੇ ਦੀ।
ਹਾਂਜੀ।
ਤੇ ਇਹਦੀ ਕੀ ਡਿਟੇਲ ਹੈ, ਕਿੰਨਾ ਦੁੱਧ ਆ?
4 ਲੀਟਰ, 4 ਲੀਟਰ ਦੁੱਧ ਹੈਗਾ।
ਦੋਵੇਂ ਟਾਈਮ ਹੀ ਮਿਲਦੀ ਆ?
ਹਾਂਜੀ।
ਕੱਟੀ ਮਗਰ?
ਹਾਂਜੀ।
ਨੀਲੀ ਰਾਵੀ ਚ।
ਹਾਂਜੀ।
ਹਨਾ। ਲਓ ਜੀ ਸੱਜਣੋ, ਨੀਲੀ ਰਾਵੀ ਦੇ ਵਿੱਚ ਪੈਰ ਦੀਆਂ ਨਿਸ਼ਾਨੀਆਂ ਦੇਖ ਸਕਦੇ ਜੀ ਪ੍ਰੋਪਰ, ਠੀਕ ਆ। ਚੌਂ ਪੈਰਾਂ ਤੇ ਨਿਸ਼ਾਨ ਤਕਰੀਬਨ ਕੱਟੀ ਦੇ ਵੀ ਹੈਗੇ ਆ। ਇਹ ਕੱਟੀ ਜੇ ਕੋਈ ਡੇਢ ਕੁ ਮਹੀਨੇ ਦੇ ਲਗਭਗ, ਕੋਈ ਦੋ ਦੀ ਵੀ ਗਿਣ ਸਕਦਾ ਕਿਉਂਕਿ ਲਿਆਂਦੀ ਆ। ਤੇ ਆਪਣੀ ਕਿਹੜੀ ਕੋਈ ਘਰ ਦੀ ਆ ਜਿਹੜੀ ਦੱਸ ਦਈਏ। ਤੇ ਮੈਂ ਚੰਗੀ ਆ ਬਾਡੀ ਬਣਤਰ ਦੀ, ਪਿੱਠ ਪੂੜਾ ਬਹੁਤ ਸੋਹਣਾ ਲੱਗਾ। ਥਣ ਦੀ ਚਵਾਈ ਸੱਜਣੋਂ ਕੀਤੀ ਆ, ਬਹੁਤ ਸੋਹਣੀ ਚਵਾਈ ਆ, ਪੋਲੀ ਰੂੰ ਵਰਗੀ ਦੋਵੇਂ ਟਾਈਮ ਹੀ ਮਿਲਦੀ ਆ। ਖੋਲ ਕੇ ਤੋੜ ਕੇ ਵਿਖਾਈਏ। ਪੈਰਾਂ ਦੇ ਨਿਸ਼ਾਨ ਤੁਸੀਂ ਦੇਖ ਸਕਦੇ ਜਾਪੇ ਨੇੜ ਤੋਂ ਚੈੱਕ ਕਰਾਉਣੇ ਤੁਹਾਨੂੰ। ਅਗਲੇ ਪੈਰ ਵੀ ਧੁੱਪੇ ਹੋਏ ਆ ਤੇ ਮਗਰਲੇ ਖੁਰ ਵੀ ਧੁੱਪੇ ਹੋਏ ਆ। ਲਓ ਜੀ, ਲੈ ਜਾਓ ਜੀ। ਤੇ ਸੋਹਣੀ ਆ, ਤੋਰਾ ਤਾਰਾ ਚੰਗਾ ਮੈਂਹ ਦਾ। ਬਾਕੀ ਮੈਂਹ ਸਾਂਭਣ ਵਾਲੀ ਆ, ਜੇ ਕੋਈ ਸਾਂਭ ਲੇ ਤੇ ਕੋਈ ਕਿਲੋ 2 ਕਿਲੋ ਦੁੱਧ ਹੋਰ ਸ਼ੈਨ ਕਰ ਜੇ। ਅੱਜ ਕੱਲ ਸਾਂਭ ਜਿਹੋ ਜਿਹੀ ਹੈਗੀ ਆ ਕਿਸੇ ਦੀ। ਤੇ ਠੋਡੀ ਦੇ ਥੱਲੇ ਵੀ ਨਿਸ਼ਾਨ ਹੈਗਾ ਮੂੰਹ ਦੇ। ਤੇ ਸੂਆ ਤੁਸੀਂ ਤੀਜਾ ਲਾ ਸਕਦੇ ਜੇ। ਬਾਕੀ ਸੋਹਣੀ ਆ, ਹਾਈਟ ਕੱਦ ਕੁੱਦ ਬੰਦ ਹੋ ਜੀ। ਤੇ ਮਗਰ ਕੱਟੀ ਆ, ਦੋਵੇਂ ਟਾਈਮ ਮਿਲਦੀ ਆ ਕੱਟੀ ਤੇ, ਤੇ 4 ਕਿਲੋ ਦੁੱਧ ਆ। ਤੇ ਮੁੱਲ ਜਿਹੜਾ ਇਹ ਮੁੱਲ ਜਿਵੇਂ ਉਹ ਫੰਡਰਾਂ ਵਾਲਾ ਲੈਂਦੇ ਨਹੀਂ ਆ, 2 ਨੰਬਰ ਵਾਲਾ ਹਿਸਾਬ ਲਾਈਏ ਤੇ ਵਜਨ ਦੇ ਹਿਸਾਬ ਨਾਲ ਹੀ ਉਹ ਜਿਹੜਾ ਮੁੱਲ ਕਰ ਦੇਣਾ, ਕਿਉਂਕਿ ਉਸ ਬੰਨੇ ਤੇ ਦੇਣੀਆਂ ਨਹੀਂ ਕਰਮਾਂ ਵਾਲੀਆਂ, ਬਚਾਈਆਂ, ਜਾਨ ਬਚਾਈ ਅੱਗੇ ਹੀ। ਦੇਣੀ ਤੇ ਕਿਸੇ ਘਰੇਲੂ ਘਰ 'ਚ ਆ, ਜਿਹਨੇ ਕਿਸੇ ਨੇ ਦੁੱਧ ਚੋਣਾ ਵਿਚਾਰੇ ਨੇ, ਟਾਈਮ ਪਾਸ ਕਰਨਾ, ਉਹਨੂੰ ਚੰਗੀਆਂ। ਠੀਕ ਆ। ਬਾਕੀ ਸੋਹਣੀਆਂ, ਥਣ ਥੂਣ ਵੀ ਚਾਰੇ ਸੋਹਣੇ ਲੱਗੇ ਆ, ਚਵਾਈ ਚੰਗੀ ਪੋਲੀ ਆ, ਰੂੰ ਵਰਗੀ ਆ। ਤੇ ਕਿੰਨੇ ਦੀ ਫਿਰ ਕੀ ਮੁੱਲ ਇਹਦਾ?
ਇਹਦਾ 50,000।
50,000 ਛੱਡ ਦਈਏ ਖੁੱਲ੍ਹਾ ਗੱਪਾ ਹੀ, ਥਾਪੀ ਮਾਰ ਦੇ।
ਚਲੋ 5।
ਪੰਜ ਛੱਡ ਦਈਏ, 45 ਦੀ ਦੇ ਦਈਏ। ਲਓ ਸੱਜਣੋ, 45 ਦੀ ਜੈਸ ਨੋ ਜਿਹੜੀ ਆ, ਕੋਈ ਡੇਢ ਕੁ ਮਹੀਨੇ ਦੀ ਲਗਭਗ ਆਂਦੇ ਸੂਈ ਆ, ਤੇ ਦੇ ਦਾਂਗੇ। ਮੈਂਹ ਵੱਡੀ ਸੱਜਣੋ, ਦੇ ਮੁੰਡੇ ਦੇ ਗੱਭਰੂ ਦੇ ਬਰਾਬਰ ਹੀ ਜਿਹੜੀ ਆਉਂਦੀ, ਦੇਖ ਸਕਦੇ ਜੇ। ਤੇ ਇਹਦੀ ਕੀ ਡਿਟੇਲ ਆ?
ਇਹਦਾ ਵੀ 50 ਹੀ।
ਨਹੀਂ ਨਹੀਂ, ਕਿੰਨਵਾਂ ਸੂਆ ਏ?
ਇਹ ਤੀਜਾ ਸੂਆ।
ਤੀਜਾ? ਤੀਜਾ ਸੂਆ। ਤੇ ਇਹਦੀ ਫਿਰ ਕੀ ਡਿਟੇਲ ਆ?
ਇਹ 6 ਮਹੀਨਿਆਂ ਦੀ ਗੱਭਣ ਹੈ।
6 ਮਹੀਨਿਆਂ ਦੀ ਗਰੰਟੀ ਨਾਲ ਚੈੱਕ ਪਾਸ ਆ।
ਹਾਂਜੀ, ਚੈੱਕ।
ਦੁੱਧ ਕਿੰਨਾ ਦਿੰਦੀ ਆ?
ਇੱਕ 1 ਕਿਲੋ।
1 ਕਿਲੋ? 1 ਕਿਲੋ। ਚੋਣ ਚਾਣ ਬਹੁਤ ਪੋਲੀ?
ਹਾਂਜੀ।
ਰੂੰ ਵਰਗੀ। ਖੋਲ੍ਹ ਕੇ ਤੋਰ ਕੇ ਵਿਖਾਈਏ। ਇਹ ਵੀ ਲਓ ਸੱਜਣੋ, ਦੇਖ ਸਕਦੇ ਜੇ, ਵੱਡੀ ਆ, ਵਜਨ ਵੱਟਾ ਬੜਾ ਲੋਡ ਆਂਦਾ, ਵਜਨ ਦੇ ਬੜੀ ਜ਼ਬਰਦਸਤ ਆ। ਤੇ ਥਣ ਥੁਣ ਬਹੁਤ ਕਮਾਲ ਦਾ ਲੱਗਾ ਏ, ਠੀਕ ਆ। ਹਾਂ ਹਾਂ, ਚਲੋ ਪਰਾਂ ਨੂੰ ਲੈ ਜਾਓ, ਉਧਰ ਨੂੰ ਲੈ ਜਾਓ। ਹਾਂ, ਲਓ ਜੀ, ਡੰਗਰਾਂ ਚੋਂ ਆਈ, ਮਾਲ ਮੂਲ ਚੋਂ, ਤੇ ਖੇਡੀ ਡੰਗਰਾਂ ਵੱਲੋਂ ਕਰਦੀ ਆ। ਉੱਥੇ ਲੈ ਜਾਓ, ਬੰਨ੍ਹ ਦੋ। ਤੇ ਥਣ ਬੜਾ ਆਂਦਾ, ਕੱਲਾ ਕੱਲਾ ਦਿਖਾਈ ਦਿੰਦਾ। ਉੱਥੇ ਲੈ ਜਾਓ, ਉੱਥੇ। ਠੀਕ ਆ। ਤੇ ਨੀਲੀ ਰਾਵੀ ਆ, ਬਿੱਲੀ ਮਣਕੀ ਇਹਦੀ ਅੱਖ ਆ ਸੱਜਣੋ। ਅਗਲੇ ਪੈਰ ਤੇ ਨਹੀਂ ਧੁੱਪੇ, ਚੱਲ ਮਗਰਲੇ ਜਿਹੜੇ ਪੈਰ ਧੁੱਪੇ ਆ। ਤੇ ਥਣ ਬੜਾ ਕੱਲਾ ਕੱਲਾ ਕਰਮਾਂ ਵਾਲੀ ਨੂੰ ਲੱਗਾ। ਦੁੱਧ ਮਤਲਬ ਕਿ ਇੱਕੋ ਕਿਲੋ ਹੀ ਆ, ਠੀਕ ਆ। ਦੇਖ ਸਕਦੇ ਜੀ, ਚੱਡੇ ਦੀ ਬਣਤਰ ਬਹੁਤ ਸਾਫ ਸੁਥਰੀ ਆ। ਤੇ ਜਿਹੜੀ ਅੱਖ ਆ ਬਿੱਲੀ ਮਣਕੀ ਦੇ ਵਿੱਚ ਨਾਲ ਆਉਂਦੀ ਆ, ਜਵਾਬ ਹੈਗਾ ਏ ਦੂਜੀ ਅੱਖ 'ਚ ਵੀ, ਠੀਕ ਆ। ਮੱਥੇ 'ਚ ਵੱਲ ਹੈਗਾ।
ਬਾਕੀ ਵਜਨ ਵੱਟਾ ਸੱਜਣੋਂ ਜਿਹੜੇ ਹਿਸਾਬ ਨਾਲ ਮੁੱਲ ਕਰਨ ਦੇ ਆ, ਵਜਨ ਵੱਟਾ ਬੜਾ ਦੋਵਾਂ ਦਾ ਹੀ ਜ਼ਬਰਦਸਤ ਆ। ਕੀ ਫਿਰ ਮੁੱਲ ਇਹਦਾ?
ਇਹਦਾ ਵੀ 50 ਹੀ।
50 ਹੀ।
ਹਾਂਜੀ।
ਕਿੰਨੇ ਦੀ ਦੇ ਦਾਂਗੇ? ਚਾਰ ਛੱਡ ਦਈਏ?
44। ਹਾਂਜੀ।
46 ਦੀ ਦੇ ਦਈਏ?
46।
ਹਨਾ, ਚਾਰ ਛੱਡ ਕੇ। ਲਓ ਸੱਜਣੋ, ਇਹ 46, ਉਹ 45, ਮੁੱਲ ਦੋਵਾਂ ਦਾ ਹੀ, ਮਤਲਬ ਕਿ ਜਿਹੋ ਜਿਹੇ ਹਿਸਾਬ ਨਾਲ ਵਜਨ ਵਾਲੇ ਲੈਂਦੇ, ਦੋ ਨੰਬਰ ਵਾਲੇ ਕੀਤਾ ਉਹ ਆ, ਪਰ ਅਸੀਂ ਇਹ ਆਨੇ ਆ ਕਿ ਨਹੀਂ, ਉਹ ਗੱਭਣ ਆ, ਉਹ ਉੱਚੇ ਬੱਚੇ ਦੀ ਆ, ਦੋਵੇਂ ਹੀ ਚੰਗੀਆਂ ਵਜਨ ਲੋਡ ਵਾਲੀਆਂ। ਮੁੱਲ ਉੱਡਦੀਆਂ ਜਾਣ ਵਾਲੇ ਕਰਤੇ, ਆਪਦੇ ਟਾਈਮ ਸਿਰ ਫੱਟੇ ਚੱਕ ਦਿਓ, ਜਾਇਜ਼ ਆ, ਜਿੰਨੇ ਘਰੇ ਰੱਖਣੀਆਂ ਨੂੰ ਬਿਹਤਰ ਚੰਗੀਆਂ। ਤੇ ਸਾਡੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਰੱਬ ਰਾਖਾ।